ਧਨਵੰਤਾ ਹੋਇ ਕਰਿ ਗਰਬਾਵੈ, ਤ੍ਰਿਣ ਸਮਾਨਿ ਕਛੁ ਸੰਗਿ ਨ ਜਾਵੈ। ਬਹੁ ਲਸਕਰ ਮਾਨੁਖ ਊਪਰਿ ਕਰੇ ਆਸ, ਪਲ ਭੀਤਰ ਤਾ ਕਾ ਹੋਇ ਬਿਨਾਸ। ਸਭ ਤੇ ਆਪ ਜਾਨੈ ਬਲਵੰਤੁ, ਖਿਨ ਮਹਿ ਹੋਇ ਜਾਇ ਭਸਮੰਤੁ। ਕਿਸੈ ਨ ਬਦੈ ਆਪ ਅਹੰਕਾਰੀ, ਧਰਮ ਰਾਇ ਤਿਸੁ ਕਰੇ ਖੁਆਰੀ। ਗੁਰ ਪ੍ਰਸਾਦਿ ਜਾ ਕਾ ਮਿਟੈ ਅਭਿਮਾਨੁ, ਸੋ ਜਨੁ ਨਾਨਕ ਦਰਗਹਿ ਪਰਵਾਨੁ। ਸੋ ਜਨੁ ਨਾਨਕ ਦਰਗਹਿ ਪਰਵਾਨੁ। ਗੁਰ ਪ੍ਰਸਾਦਿ ਜਾ ਕਾ ਮਿਟੈ ਅਭਿਮਾਨੁ, ਸੋ ਜਨੁ ਨਾਨਕ ਦਰਗਹਿ ਪਰਵਾਨੁ। ਧਨਵੰਤਾ ਹੋਇ ਕਰਿ ਗਰਬਾਵੈ, ਤ੍ਰਿਣ ਸਮਾਨਿ ਕਛੁ ਸੰਗਿ ਨ ਜਾਵੈ। ਬਹੁ ਲਸਕਰ ਮਾਨੁਖ ਊਪਰਿ ਕਰੇ ਆਸ, ਪਲ ਭੀਤਰ ਤਾ ਕਾ ਹੋਇ ਬਿਨਾਸ। ਸਭ ਤੇ ਆਪ ਜਾਨੈ ਬਲਵੰਤੁ, ਖਿਨ ਮਹਿ ਹੋਇ ਜਾਇ ਭਸਮੰਤੁ। ਕਿਸੈ ਨ ਬਦੈ ਆਪ ਅਹੰਕਾਰੀ, ਧਰਮ ਰਾਇ ਤਿਸੁ ਕਰੇ ਖੁਆਰੀ। ਗੁਰ ਪ੍ਰਸਾਦਿ ਜਾ ਕਾ ਮਿਟੈ ਅਭਿਮਾਨੁ, ਸੋ ਜਨੁ ਨਾਨਕ ਦਰਗਹਿ ਪਰਵਾਨੁ। ਗੁਰ ਪ੍ਰਸਾਦਿ ਜਾ ਕਾ ਮਿਟੈ ਅਭਿਮਾਨੁ, ਸੋ ਜਨੁ ਨਾਨਕ ਦਰਗਹਿ ਪਰਵਾਨੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਧਨਵੰਤਾ ਹੋਇ ਕਰ ਗਰਬਾਵੇ, ਤ੍ਰਿਣ ਸਮਾਨ ਕਛ ਸੰਗ ਨਾ ਜਾਵੇ। ਵੀ ਅਹੰਕਾਰ ਹੈ, ਕਿਸੇ ਵੀ ਤਰੀਕੇ ਨਾਲ ਆ ਜਾਂਦਾ। ਧਨ ਕਰਕੇ ਵੀ ਅਹੰਕਾਰ ਆ ਜਾਂਦਾ, ਪਰ ਜਾਂਦਾ ਨਾਲ ਇੱਕ ਤਿਨਕਾ ਵੀ ਹੈ ਨਹੀਂ। ਕਿੱਡੀ ਮੂਰਖਤਾ ਹੈ ਨਾ, ਜਿਹੜੀ ਚੀਜ਼ ਦਾ ਗੁਮਾਨ ਕਰਦੇ ਆ, ਕੁਝ ਸਾਲਾਂ ਬਾਅਦ ਜਦੋਂ ਆਪਾਂ ਚਲੇ ਗਏ, ਜਾਣਾ ਨਾਲ ਕੁਝ ਹੈ ਨਹੀਂ।
ਬਹੁ ਲਸਕਰ ਮਾਨੁਖ ਉੱਪਰ ਕਰੇ ਆਸ। ਉਹ ਬੜੇ ਮੇਰੀ ਸੈਨਾ ਵਾ, ਮੈਂ ਬੜਾ ਸੈਨਾਪਤੀ ਹਾਂ, ਜਾਂ ਮੇਰੇ ਨਾਲ ਇੰਨੇ ਭਾਈ ਬੰਧੂ ਆ, ਮੇਰੇ ਇੰਨੇ ਮਿੱਤਰ ਆ। ਪਲ ਭੀਤਰ ਤਾ ਕਾ ਹੋਏ ਬਿਨਾਸ਼। ਇਹੋ ਜਿਹੇ ਬੰਦੇ ਦਾ ਤਾਂ ਮਿੰਟ 'ਚ ਹੀ, ਪਲ ਭੀਤਰ 'ਚ ਹੀ, ਉਦੋਂ ਵੀ ਛੇਤੀ, ਸਕਿੰਟਾਂ ਵਿੱਚ ਹੀ ਨਾਸ਼ ਹੋ ਜਾਂਦਾ ਹੁੰਦਾ। ਸਭ ਤੇ ਆਪ ਜਾਣੇ ਬਲਵੰਤ, ਖਿਨ ਮਹਿ ਹੋਏ ਜਾਏ ਭਸਮੰਤ। ਤੇ ਕਹਿੰਦਾ ਨਾ, ਮੈਂ ਸਾਰਿਆਂ ਨਾਲੋਂ ਤਕੜਾ, ਮੈਂ ਉੱਚਾ ਲੰਮਾ ਨੌਜਵਾਨ ਸਭ ਤੋਂ ਤਕੜਾ, ਤੇ ਖਿਨ ਵਿੱਚ ਹੀ ਉਹ ਮਰ ਜਾਂਦਾ, ਭਸਮ ਦੀ ਢੇਰੀ ਬਣ ਜਾਂਦਾ। ਕਿਸੈ ਨ ਬਧੈ ਆਪ ਅਹੰਕਾਰੀ, ਕਿਸੇ ਦੀ ਸੁਣਦਾ ਹੀ ਨਹੀਂ, ਐਡਾ ਹੰਕਾਰੀ ਬਣ ਜਾਂਦਾ ਨਾ। ਧਰਮ ਰਾਇ ਤਿਸ ਕਰੇ ਖੁਆਰੀ। ਪ੍ਰਭੂ ਦੇ ਦਰਬਾਰ ਵਿੱਚ ਨਾ ਜਦੋਂ ਲੇਖਾ ਮੰਗਿਆ ਜਾਂਦਾ, ਉੱਥੇ ਬੜਾ ਖੁਆਰ ਹੋਣਾ ਪੈਂਦਾ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਬਸ ਹੰਕਾਰ ਮਿਟੇ ਨਾ ਜਿਹਦਾ ਗੁਰੂ ਦੀ ਕਿਰਪਾ ਦੇ ਨਾਲ, ਕਿਉਂਕਿ ਉਦੋਂ ਬਿਨਾਂ ਦਵੈਤ ਮਿਟ ਨਹੀਂ ਸਕਦੀ, ਦਵੈਤ ਮਿਟੇ ਬਿਨਾਂ ਆਪਣੀ ਆਤਮਾ ਪਰਮਾਤਮਾ ਨਾਲ ਇੱਕ ਹੋ ਨਹੀਂ ਸਕਦੀ। ਇਹੀ ਵਿੱਚ ਦੀਵਾਰ ਹੈ ਨਾ, ਇਹ ਗੁਰੂ ਦੀ ਕਿਰਪਾ ਨਾਲ ਮਿਟਣੀ ਹੈ। ਏਕ ਓੰਕਾਰ ਦੀ ਜਿਹੜੀ ਭਗਤੀ ਹੈ, ਏਕ ਓੰਕਾਰ ਦੀ ਆਰਾਧਨਾ ਹੈ, ਤੇ ਇਹਦੀ ਪ੍ਰੇਰਣਾ ਗੁਰੂ ਤੋਂ ਮਿਲਣੀ ਹੈ। ਤੇ ਇਹ ਦੀਵਾਰ ਜਦੋਂ ਹਟਦੀ ਹੈ, ਫੇਰ ਹੀ ਆਤਮਾ ਇੱਕ ਪਰਮਾਤਮਾ ਨਾਲ ਮਿਲਦੀ ਹੈ। ਜਿਵੇਂ ਕਹਿੰਦੇ ਨੇ, ਜਲ ਮੇ ਜਲ ਆਏ ਖਟਾਨਾ, ਇੱਕ ਮਿੱਕ ਹੁੰਦੀ ਹੈ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਗੁਰੂ ਦੀ ਕਿਰਪਾ ਨਾਲ ਜਿਹਦਾ ਹੰਕਾਰ ਮਿਟ ਗਿਆ ਨਾ, ਸੋ ਜਨ ਨਾਨਕ ਦਰਗਹਿ ਪਰਵਾਨ, ਉਹ ਪ੍ਰਵਾਨ ਹੈ ਦਰਗਾਹ ਦੇ ਵਿੱਚ, ਕਿਉਂਕਿ ਉਹ ਹੋਈ ਪਰਮਾਤਮਾ ਦਾ ਰੂਪ ਹੈ। ਸੋ ਜਨ ਨਾਨਕ ਦਰਗਹਿ ਪਰਵਾਨ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।